ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਮਿੰਨੀ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਗਏ ਸਭ ਤੋਂ ਪਹਿਲਾਂ ਡੰਗਰਾਂ ਖਾਤਰ ਚੂਰੀ ਬਣਾਉਣ ਕਾਈਨੌਰ ਭਗਵਤੀ ਫੀਡ ਮਿਲ ਵਾਲਿਆਂ ਦੇ। ਬਹੁਤ ਵਧੀਆ ਚੂਰੀ ਬਣਾਉਂਦੇ ਆ ਇਹ, ਮੋਰਿੰਡਾ ਰੋਪੜ ਰੋਡ ਪਰ ਹੈਗੀ ਇਹਨਾਂ ਦੀ ਕਾਈਨੌਰ। ਉਸ ਤੋਂ ਬਾਅਦ ਗਏ ਮੋਰਿੰਡੇ ਸ਼ਹਿਰ ਦੇ ਵਿੱਚ ਮੇਜਰ ਲੀਗ ਕਬੱਡੀ ਦਾ ਟੂਰਨਾਮੈਂਟ ਦੇਖਣ। ਬਹੁਤ ਜ਼ਿਆਦਾ ਦਰਸ਼ਕ ਸੀਗੇ। ਦਰ ਇੰਨੇ ਦਰਸ਼ਕਾਂ ਵਿੱਚ ਦੇਖਣ ਦਾ ਨਜ਼ਾਰਾ ਤਾਂ ਮੈਨੂੰ ਮੇਰੇ ਹਿਸਾਬ ਨਾਲ ਤਾਂ ਘੱਟ ਆ, ਕਿਉਂਕਿ ਜਿਹੜਾ ਆਪਾਂ ਟੀ ਵੀ ਪਰ ਦੇਖਦੇ ਹਾਂ ਉਹ ਬਿਲਕੁਲ ਨੇੜੇ ਤੋਂ ਦਿਖਦਾ। ਇਹਦਾ ਤਾਂ ਮੂਹਰੇ ਲੋਕ ਖੜ੍ਹੀ ਜਾਂਦੇ ਆ, ਨਾ ਤਾਂ ਦੇਖਣ ਦਿੰਦੇ ਨਾ ਸਾਈਡ ਹੁੰਦੇ ਆ। ਫਿਰ ਵੀ ਚਲੋ ਵਧੀਆ ਦੇਖਿਆ ਮੈਚ, ਐਨ ਸਿਰਿਆਂ ਦੀ ਟੱਕਰਾਂ ਹੋਈਆਂ। ਬਾਅਦ 'ਚ ਬੇ ਆਫ ਪਲਾਂਟੀ ਨਿਊਜ਼ੀਲੈਂਡ ਦਾ ਔਰ ਸ਼ਾਹਕੋਟ ਦਾ ਫਾਈਨਲ ਸੀਗਾ, ਉਹ ਬੇ ਆਫ ਪਲਾਂਟੀ ਉਹਦੇ ਵਿੱਚ ਜਿੱਤ ਗਈ। ਬੰਟੀ ਟਿੱਬਿਆਂ ਵਾਲਾ ਰਿਹਾ ਜੀ ਬੈਸਟ ਰੇਡਰ ਅਤੇ ਸ਼ੀਲੂ ਬਾਹੂ ਅਕਬਰ ਵਾਲਾ ਰਿਹਾ ਬੈਸਟ ਜਾਫੀ। ਪਿੰਦੂ ਅਤੇ ਸ਼ੀਲੂ ਦੀ ਵਿੱਚ ਹੋ ਗਈ ਲੜਾਈ। ਇਹਦੇ ਵਿੱਚ ਕਮੈਂਟਰਾਂ ਦਾ ਵੀ ਬਹੁਤ ਬੜਾ ਰੋਲ ਆ, ਉਹ ਵੀ ਐਨ ਪੂਰੀ ਅੱਗ ਲਾਉਂਦੇ ਆ ਪਲੇਅਰਾਂ ਦੇ, ਐਨ ਪੂਰੇ ਥੱਪੜੋ ਥੱਪੜੀ ਹੋ ਲਏ ਇੱਕ ਵਾਰ। ਚਲੋ ਕਮੇਟੀ ਨੇ ਵਿੱਚ ਪੈ ਕੇ ਮਸਲਾ ਹੱਲ ਕਰਤਾ। ਆ ਜਿਹੜਾ ਸਿੱਖ ਸਰਦਾਰ ਮੁੰਡਾ ਰੇਡ ਪਾਉਂਦਾ ਲੱਡਾ, ਇਹ ਵੀ ਬਹੁਤ ਵਧੀਆ ਖੇਲਿਆ, ਇਹਨੂੰ ਵੀ ਕੋਈ ਲੱਗੀ ਨਹੀਂ ਹੈਗੀ ਸਟੋਪ, ਬਹੁਤ ਵਧੀਆ ਖੇਲਿਆ ਇਹ ਵੀ। ਇਸ ਮੌਕੇ ਸਾਬਕਾ ਸੀ ਐਮ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ। ਐਨ ਪੂਰਾ ਗਹਿ ਗੱਡਮਾ ਮੁਕਾਬਲਾ ਹੋਇਆ। ਰਾਤੀ ਤਕਰੀਬਨ ਸਵਾ ਸੱਤ, ਸਾਢੇ ਸੱਤ ਵਜੇ ਨਿਬੜਿਆ ਫਾਈਨਲ ਮੈਚ। ਮਨੀ ਧਨੌਰੀ ਵਾਲੇ ਨੂੰ ਉਰੇ ਹਾਰਲੇ ਡੇਵਿਡਸਨ ਗੱਲ ਸਨਮਾਨਿਤ ਕੀਤਾ ਗਿਆ। ਵਧੀਆ ਪ੍ਰਬੰਧ ਤੇ, ਪਰ ਫਿਰ ਵੀ ਸਾਡੇ ਲੋਕ ਕਿੱਥੇ, ਗਰਾਊਂਡ ਦੇ ਵਿੱਚ ਤੱਕ ਲੋਕ ਪਹੁੰਚ ਗਏ ਐਂ ਗਰਾਊਂਡ ਦੇ ਵਿੱਚ। ਫਿਰ ਇੱਕ ਮੈਂ ਗੱਲ ਹੋਰ ਦੇਖੀ, ਕਬੱਡੀ ਪਰ ਨਾ ਗੈਂਗਸਟਰਾਂ ਦਾ ਸਾਇਆ ਦੇਖੋ ਕਿੱਡਾ ਬੜਾ ਹੈ। ਸੁਲਤਾਨ ਦੇ ਨਾਲ ਵਿਚਾਰਾ ਇਹ ਜਿਹੜਾ ਇਹਦਾ ਬੋਡੀਗਾਰਡ ਹਰ ਵਕਤ ਗੈਲ ਰਹਿੰਦਾ, ਰੇਡ ਪਾਉਣ ਜਾਂਦਾ ਤਾਂ ਵੀ ਦੂਜੇ ਪਾੜੇ 'ਚ ਜਾਂਦਾ ਇਹ ਗੈਲ, ਜਦੋਂ ਵਾਪਸ ਆਉਂਦਾ ਫੇਰ ਵਿਚਾਰਾ ਕੋਲ ਖੜ੍ਹਦਾ ਹੈ। ਦੇਖੋ ਕਿੱਡਾ ਬੜਾ ਖਤਰਾ ਏ ਗੈਂਗਸਟਰ ਦਾ ਕਬੱਡੀ ਨੂੰ। ਵਾਹਿਗੁਰੂ ਮਿਹਰ ਕਰੇ ਕਬੱਡੀ 'ਤੇ। ਉਸ ਤੋਂ ਬਾਅਦ ਬੱਬੂ ਮਾਨ ਦਾ ਅਖਾੜੇ ਦਾ ਲਿਆ ਆਨੰਦ। ਬਹੁਤ ਜ਼ਿਆਦਾ ਪ੍ਰਸ਼ੰਸਕ ਸੀਗੇ ਬੱਬੂ ਮਾਨ ਸਾਹਿਬ ਦੇ। ਲੋਕਾਂ ਨੇ ਐਨ ਪੂਰਾ ਦਸ ਸਵਾ ਦਸ ਵਜੇ ਤੱਕ ਲਿਆ ਆਨੰਦ। ਬਹੁਤ ਵਧੀਆ ਗੀਤ ਸੁਣਾਏ ਬੱਬੂ ਮਾਨ ਜੀ ਨੇ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ ਜੀ।